ਲਿਖਾਈ ਇਹਨਾਂ ਦੀ।
ਦਿਖਾਈ ਜਾਂਦਾ ਫਿਰ ਬੁੜਾ ਹੁਣ ਤੋਂ ਗੱਲ ਸੁਣ ਮੇਰੀ ਤੂੰ।
ਮੈਂ ਪਹਿਲੇ ਕਮਲਾ
ਪਹਿਲਾਂ ਤਾਂ ਹੋਰ ਹੀ ਕਰ ਦਿਓ ਕੁਛ ਯਾਰ।
ਕਿੰਨਾ ਫਰਕ ਹੈ ਫਿਰ ਦੋ ਦਾ? ਕਿੰਨਾ ਫਰਕ ਹੈ ਦੋ ਦਾ?
16 ਦੇ ਕਿਹਾ ਇਹਨੂੰ।
ਦੋਨੇ 16 ਦੇ।
ਹਾਂਜੀ।
ਤੁਹਾਡਾ ਥੋੜਾ ਹੀ ਫਰਕ ਰਹਿ ਗਿਆ।
ਉਹਦਾ ਹੁਣ ਬਣੀ ਤਾਂ ਹੈਗਾ।
ਜੇ ਦੋਨੇ ਕਾਲੇ ਲੈਣੇ।
ਹੁਣ ਤੂੰ ਖਾ ਘਟ ਗਿਆ ਨੱਕਾ
ਬੱਕਰੇ ਵੀ ਚੰਗੇ ਆ।
ਫੇਰ ਫੇਰ ਨਾ ਪਛਤਾਈ।
ਉਹਨੇ ਸਿਰੇ ਦੇ ਤਾਂ ਆਪ ਹੀ ਕੱਢੇ ਨੇ ਮੈਂ ਤਾਂ
ਉਹ ਵਜਨ ਤਾਂ ਹੋ ਜੂਗਾ ਜੇ ਖੁਰਾਕ ਪਾਏਂਗੇ।
ਤਿੰਨਾਂ ਦੀ ਦੱਸ ਯਾਰ
ਕਿਹੜੀ ਤਾਂ ਪੈ ਗਈ ਹੱਥ ਨੇ।
ਆਪਣੇ ਕੰਮ
ਪੱਠ ਕੱਢ ਲਈ ਮੈਂ। ਕਿਉਂ ਵੀ ਪੱਠ ਕੱਢ ਲਈ ਤਿੰਨਾਂ ਦੀ ਦੱਸ।
ਦੋਨੇ ਕਾਲਾਂ ਨੂੰ ਦੱਸਤਾ ਤੈਨੂੰ।
ਤਿੰਨਾਂ ਦੀ ਦੱਸ ਹੁਣ ਤੂੰ ਵੀ ਭੱਜ ਲਾ।
ਚੰਗਾ ਮਾੜਾ ਜੂ
ਵੇਖਲਾ ਮਾੜਾ ਇਹਦਾ ਕੀ ਸੋਚਣਾ ਇਹਦਾ ਆਪ ਨੌ ਵਰਗਾ ਪਿਆਗਾ।
ਉਹਨਾਂ ਦੋਨਾਂ ਦਾ ਕਹਿਦਾ ਤੇਰਾ 3500 ਕਹਿਦਾ।
ਆਹੋ ਤੂੰ ਕਿੱਥੇ ਖੜਾਗਾ?
ਉਹ ਤਾਂ 16 ਕਹਿੰਦਾ ਯਾਰ।
ਉਹ ਬਾਹਲਾ ਕਹੀ ਜਾਂਦਾ ਯਾਰ ਤੂੰ ਵੀ।
ਬਾਹਲਾ ਕਹੀ ਜਾਂਦਾ।
ਓਏ ਮਾੜਾ ਮਾੜਾ ਕਰ
ਅੱਧੋ ਅੱਧੀ ਕਰ ਲੋ ਤਾਂ ਕਰ ਲੋ ਹੁਣ ਕਿਉਂ ਭਾਈ ਦਿਓ
ਤਾਂ ਲੱਗੀ ਜਾਂਦੇ ਆ ਬਈ।
ਉਹ ਬੇਜੀ ਦਾ ਖਾਈ ਫੜਾ ਯਾਰ।
ਖਾਈ ਨੂੰ ਕੀ ਹੈ ਯਾਰ?
ਆਈ ਤੋਂ ਬਿਨਾਂ ਕੰਮ ਕਿਵੇਂ ਚੱਲੂ ਯਾਰ?
ਸਾਈ ਤੋਂ ਸਾਈ ਤੋਂ ਬਿਨਾਂ ਗੱਲ ਕਿਵੇਂ ਹੋਊ?
ਗੱਲ ਤਾਂ ਇੱਥੇ ਖੜਾ ਵੀ ਹੋ ਜੂਗੀ ਤਾਂ ਕੀ ਹੈ?
ਨਾ ਫੜ ਮੈਂ ਤੇ ਦੋਨੇ ਵੇਚਤਾ ਕਾਲੇ ਜੀ ਆ।
14 ਦੇ।
14 ਦੇ ਚ।
ਹਾਂ ਨਾ ਫੜ।
ਹੋ ਗਏ ਯਾਰ। ਹੋ ਗਏ ਹੋ ਗਏ ਬਸ ਰਹਿਣ ਦੇ।
ਮੈਂ ਪਹਿਲੇ ਕਮਲਾ ਨਹੀਂ ਉਹ ਉਹ ਕਮਲਾ ਹੋਇਆ।
ਫਿਰ ਬੁੜਾ ਹੁਣ ਤੋਂ ਗੱਲ ਸੁਣ ਮੇਰੀ ਤੂੰ ਪਲਟਾਉਣਾ ਨਾ ਨਾ।
ਨਾ ਫੜ ਉਹ ਹੋ ਗਏ
ਕਮਲਾ ਕੋ ਹੋਇਆ ਪਏ ਥੋੜਾ ਨੇ ਤੈਨੂੰ ਮੈਂ ਤੇਰੇ ਨਾਲ ਵੀ ਮੋਹ ਪ੍ਰੇਮ ਉਹਦੇ ਨਾਲ ਵੀ ਜਾਰੀ ਬੱਕਰੀ ਵੀ ਆਪਣੀ ਦਾ ਫੜ ਮੰਨੀ
ਚੱਲ ਕੋਈ ਨਾ ਉਹ ਕਰ ਦਾਂਗੇ ਗੱਲ ਸੁਣ।
16 ਦੇ ਦੇਣੇ ਆ ਉਹਨੂੰ।
ਉਹਨੂੰ ਕਹੇ 16 ਦੇ ਦੇਣੇ ਆ ਕਹੇ
ਸੱਚੀ ਗੱਲ ਨਹੀਂ ਕਰਦੇ।
ਉਹ ਯਾਰ ਪੈਸੇ ਤਾਂ ਮੈਂ ਬਹੁਤ ਲਾਤੇ ਯਾਰ ਬਾਈ ਨੇ।
ਉਹਨੇ ਨਹੀਂ ਬਣਦੇ ਨੇ ਉਹਨਾਂ ਨੇ ਤੂੰ ਆ ਜਿੰਨੇ ਮੰਗਦਾ ਉਹਨੇ ਤੈਨੂੰ ਬਣੀ ਜਾਂਦੇ ਨੇ ਹੁਣ।
ਆਇਆ ਮੈਨੂੰ ਨਹੀਂ ਨਾ ਪਤਾ।
ਉਹ ਚਲ ਐਂ ਕਰ ਫਿਰ ਹੁਣ ਕਿੰਨੇ ਕਿੰਨੇ ਦੇਣੇ ਆ?
16 ਦੇ।
ਪੂਰੇ ਸੋਲਾਂ ਹੀ ਸਾਢੇ ਚੌਦਾਂ ਮਿੰਟ ਦੇਣੇ ਨੇ?
ਨਹੀਂ ਬਈ।
ਫਿਰ ਠੀਕ ਹੈ ਯਾਰ ਫਿਰ- ਫਿਰ ਇਹਨੂੰ ਚੱਲ ਕੇ ਮਾਰਦੀ ਯਾਰ।
ਨਾ ਨਾ ਮਾਰੋ ਵੀ ਨਾ ਉਹਨੂੰ ਵੀ ਨਾ ਮਾਰੋ।
ਨਾ ਤੈਨੂੰ ਮਾਰ ਸਕਦੇ ਆ।
ਕੀ ਕਹਿੰਦਾ ਫਿਰ ਪਤਾ ਲੱਗੇ ਤਾਂ ਹੁਣ ਯਾਰ ਖਾਈ ਦੇ ਕਹਿਤਾ।
ਮੰਗਿਆ ਕੀ ਸੀ?
ਪੰਗੇ ਦਾ ਕੋਈ ਫਿਰ ਉੱਥੇ ਹੀ ਗੱਲ ਨੇੜੇ ਹੀ ਭਜਾਉਣ ਵਾਲੀ ਗੱਲ
ਬਾਲੇ ਫਾਇਦਾ ਵੀ ਕੀ ਹੈ ਯਾਰ
ਭਜਾਉਣ ਵਾਲੀ ਨਾ ਕਰੀ।
ਅਸੀਂ ਉਹਨੇ ਕੀ ਮੰਗਦੇ ਨੇ ਬਾਲੇ ਨਹੀਂ ਪਾਣੀ ਚ ਡਾਂਗਾ ਜਿਹੀਆਂ ਮਾਰਦੇ
ਉਹਦਾ ਫੜ।
ਨਾ ਦਿਓ।
ਮੇਰੇ ਕੋਲ ਛੱਡ ਜਾ।
ਇਹ ਤਾਂ ਕਿੱਥੇ ਜਾਂਦੇ ਖੜੇ
ਨਾ ਹੁਣ।
ਬੱਕਰੇ ਮੈਨੂੰ ਫੜਾ ਫੇਰ ਬੱਕਰੇ ਫੇਰ ਨਾ
ਆ ਇੱਧਰ ਸੁਣ।
ਚੱਕ ਲੈ ਦੱਸ।
ਮਾ ਛੱਡ ਖੜਾ ਮੈਂ ਪੁੱਛਿਆ ਵੀ ਨਹੀਂ
ਲੈ ਵੇਖ ਲੈ।
ਨਹੀਂ।
ਹੁਣ ਸਹੀ ਸੀ
ਹੁੰਦਾ ਪੈਂਦੇ ਆ।
ਸੋਹਣੇ ਤਾਂ ਚੱਲ
25 ਦਾ ਖੈਰ ਬਹੁਤ ਹੋ ਗਏ ਜੀ।
ਨਹੀਂ ਬਹੁਤ ਨਹੀਂ ਮੈਨੂੰ ਨਹੀਂ ਨਾ ਬਹੁਤ ਲੱਗਦਾ।
ਹਾਂਜੀ।
ਮੈਂ ਲਾ ਕੇ ਆਇਆ ਮੈਨੂੰ ਬਹੁਤ ਨਹੀਂ ਲੱਗਦੇ। ਮੈਨੂੰ ਚਾਲਾ ਨਾਗਾ ਜੋ ਵੀ 5-700 ਵੱਜਦਾ ਹੋਵੇ ਨਾ ਮੈਂ ਥੋੜੀ ਹੋਈ ਐ ਕਰ ਦਿਹਾੜੀ ਮਾਰਨੀ ਘਰੇ ਜਾਵਾਂਗੇ ਇਹ ਬਾਰੇ ਤੇ ਜ਼ਰੂਰੀ ਮੰਨਦਾ।
ਉਹ 5-700 ਕੀ ਜਾਂਦਾ ਹੈ।
500 ਮੰਗਦਾ ਮੈਨੂੰ 500 ਹੀ ਦੇ ਦਿਓ।
500 ਹੀ।
500 ਨਹੀਂ ਵਾਦਾ ਦੱਸ
ਬੱਕਰਾ
ਹਾਂ 500 ਨਹੀਂ ਬਚਦਾ ਕਹਿੰਦਾ। 500 ਨਹੀਂ ਬਚਦਾ।
ਦਾ ਵੀ ਤੇਜ਼ ਹੈ ਬੜਾ ਜਿਹਾ ਕੰਮ।
ਕੀਤਾ ਜਾਂਦਾ ਕੰਮ।
ਇੱਧਰ 3500 ਆ ਭਾਈ ਮੁੱਲ।
ਅੱਛਾ ਵਾਹ।
3500 3500 ਮੁੰਡਾ ਨਹੀਂ ਕਿਤੇ ਵਿੱਚ ਆਖੀ ਜਾਉ ਕਿਤੇ।
ਇਹਦਾ
ਆਹੋ। ਬੱਕਰੇ ਦਾ ਭਾਈ। ਹੈ।
2000 ਚੱਕ।
ਚੱਕ ਓਏ।
ਚਲੋ ਭਾਈ। ਤੇਰਾ ਡੈਡੀ ਕਿੱਥੇ ਹੈ ਤੇ ਤੂੰ ਇਕੱਲੇ ਹੀ ਆ ਗਿਆ ਬੱਕਰਾ ਵੇਚਣਾ?
ਕਿੰਨੇ ਦੀ ਵੇਚੇਗਾ ਫਿਰ?
2000
ਚੱਲ 2100 ਦੇ ਯਾਰ।
ਹੈਂ?
2100
ਨਾ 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 ਉਹਨੇ
ਬੋਲ ਬੋਲ ਹੈ
2200 ਦੇਖ ਲਾ ਹੁਣ ਤਾਂ
2200 ਤੁਸੀਂ ਕਰੋ ਗੱਲ ਵੀ
ਤੈਂ ਕਰਨੇ ਬਸ ਥੋੜਾ ਕਰਾਂਗੇ ਗੱਲ।
ਤੁਸੀਂ ਕਰੋ ਗੱਲ ਹਾਂ ਤੁਸੀਂ ਕਰੋ ਗੱਲ।
25 2200
2500 ਯਾਰ ਮੈਂ ਦਿੰਦਾ।
ਤੂੰ ਹੁਣ ਪਹਿਲੇ ਹੀ ਬੋਲੀ ਜਾਂਦਾ ਹੈ।
ਠੀਕ ਆ ਫਿਰ ਦਿੰਦਾ ਫਿਰ ਅਗਲੇ ਬੋਲੀ ਹੋਣ ਲੱਗ ਪਈ ਦੇਊ
ਤੁਸੀਂ ਕੰਮ ਖਰਾਬ ਕਰਦੇ ਹੋ ਐਸੀ ਆ ਕੇ ਪੁੱਠੇ ਲੋਟ ਦਿੰਦੇ ਹੋ ਖੜੀ ਸੀ ਪਹਿਲਾਂ ਸਿਰ ਤੇ ਸੀ।
ਹੁਣ ਲਈ ਫਿਰਦੇ ਸੀ
ਮੈਂ
ਪਹਿਲਾਂ ਤਾਂ ਲਾਈ ਜਾਂਦੇ ਪਹਿਲਾਂ ਤਾਂ ਹੋਰ ਹੀ ਕਰ ਦਿਓ ਕੁਛ ਯਾਰ।
ਅਸੀਂ ਛੱਡ
2500 ਦਿੰਦਾ ਮੈਂ ਮੈਂ ਕੀ ਜਾਂਦਾ।
ਲੈ ਲੈ ਤੈਨੂੰ 3000 ਚ ਲੈ ਲੈ।
ਤਿੰਨ ਕਹਿ ਦਿੰਦੇ ਓਏ ਗਾਲ ਵਾਲੀ ਗੱਲ।
ਤਿੰਨ ਚ ਲੈ ਲੈ ਤੂੰ ਅਸੀਂ ਕਹੇ ਤਿੰਨ ਲੈ ਲੇਗਾ।
ਲੈ ਲੈ
ਲੈ ਲੈ ਫਿਰ ਤੂੰ ਚੁੱਪ ਕਰਕੇ ਖੜਾ ਰਹਿ ਤੂੰ।
ਕੋਈ 2000 ਰੱਖੇਗਾ।
ਫਿਰ ਮੈਂ ਦੋ ਗਿਆ ਫਿਰ ਤੂੰ ਲਾਤਾ ਨਾ।
ਮੈਂ ਲਾ 2500।
ਖੜਾ ਹੀ ਆ ਤੂੰ ਲੈ ਲੈ। ਤੂੰ ਆ ਕੇ ਵਿੱਚ ਹੋਰ ਹੀ
ਉਹ 2600 ਕਰ
ਉਹ ਛੱਬੀ ਕਹਿਦਾ ਯਾਰ ਕਹਿਦਾ ਫਿਰ ਉੱਤੇ ਵੀਰੇ ਜਾ ਯਾਰ।
ਇਹਨੂੰ ਐ ਕਹਿੰਦੇ ਬਾਈ ਬੋਲ ਨਾ ਤੂੰ ਜੇ ਤੇਰੇ ਤੋਂ ਬੋਲੇ ਤੇਰੇ ਦਰਦ ਇੰਨੇ ਹੁੰਦਾ ਜੇ ਤੁਸੀਂ ਲਾਉਂਦੇ ਹੁੰਦੇ।
2600 ਦਿੰਦੇ ਆ ਭਾਈ।
ਛੱਬੀ ਸੌ ਕਹਿੰਦਾ ਭਾਈ ਕਹਦੇ ਕਰ ਲੈ ਮੁੰਡੇ ਫੋਨ ਤੇ ਗੱਲ।
ਕਰਦੇ ਕਰਦੇ ਕਰ ਲੈਂਦੇ ਬਾਈ ਬੋਲਿਆ ਨਾ ਕਰੋ।
ਦੇਖੋ ਸੌਦਾ ਜੀ।
ਸੌਦਾ ਚੱਲਦਾ ਤੂੰ ਖੜ ਜਾ ਅਸੀਂ ਛੱਡ ਕੇ ਤੂੰ
ਗਲਤ ਨਾ ਲੈ ਲਈ ਤੂੰ, ਤੈਨੂੰ ਅਸੀਂ ਨਹੀਂ ਕਹਿੰਦੇ।
ਐ ਨਾ ਕਰਿਆ ਕਰੋ। ਤੁਸੀਂ ਕਰ ਲੈ ਗੱਲ ਤੁਸੀਂ ਕਹੋ ਵੀ ਇੰਨੇ ਦਿੰਦੇ ਆ।
ਹਾਂ
ਹਾਂ ਬਾਈ 2500 ਰੁਪਿਆ ਦਿੰਦੇ ਆ ਬਾਈ ਯਾਰ। ਚਲ ਬਾਈ ਠੀਕ ਹੈ ਫਿਰ ਤਾਂ ਤੇਰਾ ਵੱਧ ਵਿਕਦਾ ਵੇਚ ਦੇ ਭਰਾਵਾ।
ਲੈ ਭਾਈ ਲੈ
ਹੁਣ ਭਾਈ ਲਾ ਲਓ।
ਲੈ ਲੈ ਲਓ ਭਾਈ ਲੈ ਲਓ ਜੇ ਵੱਧ ਲੈਣਾ ਉਹ ਲੈ ਸਕਦਾ ਵੱਧ ਲੈਣਾ ਤਾਂ ਠੀਕ
ਹੁਣ ਅਸੀਂ ਦੱਸ ਦਿੰਦੇ ਉਹਨਾਂ ਦਾ ਮੁੱਲ ਆਪ ਗੱਲ ਕਰ।
ਲੈ ਲਓ ਜਿਹਨੇ ਲੈਣਾ।
2200 ਦੇਣਾ ਯਾਰ।
ਹੈਂ? ਹਾਂ ਉਹ ਤੁਸੀਂ ਪੁੱਛੋ ਅਸੀਂ ਤਾਂ ਪੁੱਛ ਲਿਆ ਅਸੀਂ ਤਾਂ।
ਛੱਬੀ ਸੌ ਕਹਿੰਦਾ ਸਾਡਾ ਤਾਂ 2600 ਹੈ। ਤੁਸੀਂ ਭਾਈ ਲੈ ਲੈ ਕਿੰਨੇ ਦਾ ਲੈ
ਇਹਦਾ ਹੈਂਡ ਫ੍ਰੀ ਲਾ ਕੇ ਰੱਖੋ। ਹੈਂਡ ਫ੍ਰੀ ਲਾ ਕੇ ਰੱਖੋ।
ਆ ਗਿਆ ਆ ਗਿਆ ਆ ਗਿਆ।
ਕਰ ਲਾ ਗੱਲ ਹੁਣ। ਕਰ ਲੋ ਗੱਲ।
ਬੱਕਰਾ ਹੈ। ਇਹ ਕਿੱਥੇ ਲੈ
ਹਾਂ 35 ਦਾ ਕਿੱਥੇ?
35 35 35
35 ਦਾ ਨਹੀਂ।
ਇਹ ਲੈ ਲੈ ਗਏ। ਹੋ ਗਿਆ।
ਠੀਕ ਹੈ ਪੁੱਛ ਲੈ ਉਹਦੇ ਪਾਪੇ ਨੂੰ।
ਤਿੰਨ ਹਜ਼ਾਰ ਤਾਂ ਲੈ ਲਿਆ ਬਾਬਾ।
ਕਰ ਲੋ ਕਰ ਲੋ ਕਰ ਲੋ। ਲਿਖਾਈ ਤੋਂ ਬਾਹਰ
ਉਹ ਪਹਿਲੇ ਪੁੱਛ ਲਓ ਕਿੰਨੇ ਦਾ ਦੇਣਾ ਸਹੀ।
ਤਿੰਨ ਹਜ਼ਾਰ ਦਾ
ਜਿਹਨੇ ਤਿੰਨ ਹਜ਼ਾਰ ਦਾ ਬਾਈ ਤਿੰਨ ਦਾ ਲਿਖਾਈ ਇਹਨਾਂ ਦੀ।
ਲਿਖਾਈ ਇਹਨਾਂ ਦੀ ਉਹ। ਠੀਕ ਆ।
ਚਲ ਪੁੱਛ ਲਓ ਕਰੋ ਕਿ ਕਦੇ ਘਰੋਂ ਕਹਿੰਦੇ 5000 ਦੇਵਾਂਗੇ।
ਠੀਕ ਹੈ 3500 ਮੰਗਿਆ
3500 ਚ ਕਹਿੰਦੇ।
ਇਹ ਜਵਾਕਾਂ ਮੰਗ ਲਿਆ ਨਾ।
ਹੈਲੋ।
3000 ਦਿੰਦਾ ਕਹਿੰਦੇ।
ਤਿੰਨ ਹਜ਼ਾਰ ਦਿੰਦੇ ਆ ਜੀ।
ਲਿਖਾਈ ਦੱਸ ਦੇ ਉਹਨੂੰ ਫਿਰ ਮੈਂ
ਲਿਖਾਈ ਆਪਦੀ ਲੋਕ ਸਾਡੀ ਹੋਊਗੀ।
ਮੈਂ ਸਮਝਾ ਦਿੰਦਾ ਤੇ ਡੈਡੀ ਨੂੰ ਖੜ ਜਾ।
ਲਿਖਾਈ ਤੁਹਾਨੂੰ ਦੇਣੀ ਪਊ
ਉਹ ਹੈਲੋ ਹੈਲੋ, ਉਹ ਇਹਨਾਂ ਨੂੰ ਭਾਈ 3000 ਦਿੰਦੇ, ਲਿਖਾਈ ਛੋਟੀ ਹੋ ਐ ਕਹਿੰਦੇ ਨੇ ਇਹ।
ਹਾਂ ਕੋਈ 250 ਰੁਪਏ
200 ਰੁਪਿਆ ਤੁਹਾਡਾ ਲੱਗੂ।
ਛੋਟੇ ਛੋਟੇ ਪੱਲੇ 2800 ਰੁਪਿਆ ਪਊ।
ਹਾਂ, ਹੁਣ ਦੱਸ ਦੇਣਾ ਜਾਂ ਨਾ ਦੇਣਾ?
ਹਾਂ ਅੱਛਾ ਅੱਛਾ, ਹੁਣ ਨਹੀਂ ਫਿਰ ਤੈਨੂੰ ਦੱਸ ਸਮਝਾਇਆ ਨਾ ਤੈਨੂੰ ਫਿਰ ਮਗਰੋਂ ਤੇ ਜਵਾਬ ਤੂੰ ਤਾਂ ਕਹਿੰਦਾ ਨਾ।
ਤੁਹਾਨੂੰ ਕਿਹਾ ਨਹੀਂ ਮੈਂ ਆ ਗਈ ਨਾ ਗੱਲ।
ਮੇਨ ਬੰਦਾ ਅਸਲ ਵਿੱਚ ਹੈ ਹੀ ਨਹੀਂ ਗਈ ਗੱਲ ਤਾਂ ਫੋਨ ਤੇ।
ਫੋਨ ਤੇ ਕਹਿੰਦਾ ਹੁੰਦਾ ਕਿਹੜੇ ਮਗਰੋਂ ਕਿਉਂ ਘੱਟ ਵੇਚਦਾ ਜਵਾਕ ਦਾ?
ਆ ਦੇ ਇਹਨੇ ਜਵਾਬ।
ਹਾਂ ਬਾਈ, ਉਹ 3000 ਦਿੰਦਾ ਵਿੱਚੋਂ
ਇਹ ਕਹਿ ਰਿਹਾ ਇਹ ਬੱਕਰਾ ਕਹਿ ਰਿਹਾ।
ਹੈ ਉਹਦਾ ਲੱਗੀ ਜਾਂਦਾ ਉਹ ਬਾਈ, ਇਹ ਤਾਂ ਮੰਡੀ 'ਚ ਅਸੀਂ 10 ਬੰਦੇ ਲੈਂਦੇ ਸੀ, ਕੋਈ ਨਹੀਂ ਸੀ 25 ਤੋਂ ਵਧਿਆ। ਮੇਰਾ ਚਿੱਤ ਮੰਨਦਾ ਤਾਂ 3000 ਕਹਿਤਾ ਇਹਨੇ ਬੱਚੇ ਨੇ ਤਾਂ ਕਰਕੇ ਇਹਨਾਂ ਨੂੰ। ਜੇ ਤੂੰ ਹੁੰਦਾ ਤੈਨੂੰ ਭਾਵੇਂ 2000 ਹੀ ਲਾਉਂਦੇ ਸੀ। ਯਾਰ ਲੱਗੀ ਜਾਂਦਾ ਉਹ, ਸਾਨੂੰ ਤਾਂ ਕੋਈ ਪਤਾ ਨਹੀਂ, ਇਹ ਤਾਂ ਰੱਬ ਨੂੰ ਪਤਾ ਜਾਂ ਤੈਨੂੰ ਹੈ 3500 ਦਾ ਕਹਿੰਦਾ ਠੀਕ ਆ।
ਟਾਈਮ ਟਾਈਮ ਦੀ ਗੱਲ।